ਪਿਛਲੇ ਦਿਨੀ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਕਾਰਨ ਭਾਰੀ ਨੁਕਸਾਨ ਹੋਇਆ ਦੱਸਦੀ ਹੈ ਕਿ ਭਾਰੀ ਮਾਤਰਾ ਦੇ ਵਿੱਚ ਲੋਕਾਂ ਦਾ ਨੁਕਸਾਨ ਹੁੰਦਾ ਭਾਵੇਂ ਉਹ ਫਸਲਾਂ ਦਾ ਹੋਣ ਘਰ ਦਾ ਹੋਵੇ ਜਾਂ ਫਿਰ ਉਹਨਾਂ ਦੇ ਮਾਲ ਡੰਗਰ ਦਾ ਹੋਵੇ ਵੱਡੀ ਬਾਧਰਾਂ ਦੇ ਵਿੱਚ ਨੁਕਸਾਨ ਵੇਖਣ ਨੂੰ ਮਿਲਿਆ ਪਰ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਪਿਛਲੇ ਦਿਨਾਂ ਤੋਂ ਲੈ ਕੇ ਹੁਣ ਤੱਕ ਪੰਜਾਬੀਆਂ ਦੀ ਮਦਦ ਕਰਨ ਵਾਸਤੇ ਹੱਥ ਅੱਗੇ ਵਧਾਇਆ ਗਿਆ ਚਾਹੇ ਪੰਜਾਬ ਸਰਕਾਰ ਧਾਰਮਿਕ ਸੰਸਥਾਵਾਂ ਸਮਾਜਿਕ ਸੰਸਥਾਵਾਂ ਜਾਂ ਫਿਰ ਪੰਜਾਬੀ ਇੰਡਸਟਰੀ ਦੇ ਕਲਾਕਾਰ ਹੋਣ ਪੰਜਾਬੀ ਗਾਇਕ ਹਰ ਕਿਸੇ ਨੇ ਬਾਤ ਚੜ ਕੇ ਪੰਜਾਬ ਦੇ ਲੋਕਾਂ ਨੂੰ ਵੱਡੀ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਹੈ ਇਸ ਦੇ ਚਲਦਿਆਂ ਡੇਰਾ ਬਾਬਾ ਨਾਨਕ ਦੀ ਦਾਰਾ ਮੰਡੀ ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕ ਗੈਰੀ ਸੰਦੂ ਵੱਲੋਂ ਵੀ ਵੱਡਾ ਉਪਰਾਲਾ ਕੀਤਾ ਗਿਆ ਜਿਸ ਦੇ ਤਹਿਤ ਉਹਨਾਂ ਨੇ ਹੜਾ ਦੇ ਦੌਰਾਨ ਜਿਨ੍ਹਾਂ ਲੋਕਾਂ ਦਾ ਮਾਰ ਡੰਗਰ ਡੁੱੜ ਗਿਆ ਉਹਨਾਂ ਨੂੰ ਵਧੀਆ ਨਸਲ ਦੀਆਂ 10 ਮੱਝਾਂ ਦਿੱਤੀਆਂ ਨੇ ਜਿਸ ਵਿੱਚ ਡੇਰਾ ਬਾਬਾ ਨਾਨਕ ਦੇ ਪਿੰਡ ਕਣੀਏ ਕੀ ਬੇਟ ਮਾਛੀਵਾੜ ਤੇ ਫਤਿਹਗੜ ਚੂੜੀਆਂ ਦਾ ਪਿੰਡ ਚੰਡੀਗੜ੍ਹ ਸ਼ਾਮਲ ਹੈ ਉੱਥੋਂ ਦੇ ਜ਼ਰੂਰਤਮੰਦ ਲੋਕਾਂ ਨੂੰ ਗੈਰੀ ਸੰਦੂ ਦੀ ਟੀਮ ਵੱਲੋਂ 10 ਮੱਝਾਂ ਦੀ ਸੇਵਾ ਨਿਭਾਈ ਗਈ ਹੈ ਅੱਜ ਆਪਾਂ ਸੇ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਖੜੇ ਹਾਂ ਤੇ ਜਿੱਥੇ ਖਾਲਾ ਦਾ ਪ੍ਰਕੋਪ ਦੇ ਕੰਪ ਗਿਆ ਸਾਡੇ ਇਸ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਤੇ ਪਹਿਲੇ ਦਿਨ ਤੋਂ ਹੀ ਮਰਦ ਤੇ ਸੁਆਮਾਂ ਚੱਲ ਰਹੇ ਨੇ ਬਹੁਤ ਸਾਰੇ ਸੰਗਤ ਦੁਆਰਾ ਉਹਦੇ ਵਿੱਚ ਅਸੀਂ ਸਾਰਿਆਂ ਨੇ ਮੇਰੇ ਤੋਂ ਤਾਂ ਟੈਲੀਫੋਨ ਨਾਲ ਸਰਵਾਈ ਜੀ ਸਾਡੇ ਗਾਨੀ ਸਜਣੇ ਇਹਨਾਂ ਦੇ ਭਰਾ ਤੇ ਸਾਡੇ ਖਿਡਾਰੀ ਵੀਰ ਕਲਾਕਾਰ ਭਰਾ ਨਾਲ ਕੋਈ ਵੀ ਨਹੀਂ ਪਿੱਛੇ ਰਹਿ ਗਿਆ ਜਿਹਦੇ ਵਿੱਚ ਹੁਣ ਸਾਡੇ ਵੀਰ ਗਰੀ ਸੰਧੂ ਨੇ ਸੁਨੇਹਾ ਲਾਇਆ ਸੀ ਕਿ ਆਪਾਂ ਇੱਥੇ ਪਰਿਵਾਰਾਂ ਦੇ ਬਿਲਕੁਲ ਟੋਟਲ ਲਾਸ ਹੋ ਗਿਆ ਪਸ਼ੂ ਮਾਰ ਗਏ ਜਾਂ ਹਾਰ ਗਏ ਤੇ ਆਪਾਂ ਉਹਨਾਂ ਪਰਿਵਾਰਾਂ ਨੂੰ 10 ਮੱਝਾਂ ਜਿਹੜੀਆਂ ਸੱਜਲ ਸੋਨੀਆਂ ਉਹਨਾਂ ਨੂੰ ਪੰਮਹਈਆ ਕਰਾਈਏ ਉਹਦੇ ਵਾਸਤੇ ਸੇਵਾ ਲੈ ਕੇ ਦੱਸਾਂ ਮੱਝਾ ਵੀ ਸਾਡੀ ਉਹ ਇੱਥੇ ਪੰਛੀ ਸਾਰੇ ਦੀ ਚੋਣ ਕੀਤਾ ਕੁਕਲੇਰੀ ਦੇ ਇੱਥੇ ਖਦਾਵੀ ਵੀ ਰਹੀ ਤੇ ਇਥੋਂ ਆਪਣਾ ਚੱਕੀ ਵੀ ਰਹੀਆਂ ਸੱਜਣ ਭਲਵਾਨ ਉਹਨੇ ਹੈਪੀ ਹੋਣੀ ਗਰਮਨਸਤਾ ਦੇ ਤੇ ਸੱਜਣ ਭਾਈ ਹੁੰਦੀ ਤੇ ਸਾਰਿਆਂ ਨੇ ਇੱਕ ਸੀ ਉਹਨਾਂ ਪਹਿਲਾਂ ਸਰਵੇ ਆਪਣੇ ਤੌਰ ਤੇ ਕਰਨਾ ਸੀ ਤੇ ਇਹਨਾਂ ਨੇ ਜ਼ਿੰਮੇਵਾਰ ਲਾ ਗਿਆ ਸੀਗੇ ਤੁਸੀਂ ਲੋਕਾਂ ਨੇ ਤੁਹਾਨੂੰ ਜ਼ਿਆਦਾ ਪਤਾ ਹੈ ਜੀ ਇਹਦਾ ਵੀ ਤੁਸੀਂ ਸਾਨੂੰ ਡਾਟਾ ਮਹਈਆ ਕਰਾ ਦਿਓ ਵੀ ਜਿੱਥੇ ਇਹਨਾਂ ਨੂੰ ਸੂਚੀ ਦੇਣਗੇ ਟੋਟਲ ਜਿਹੜਾ ਫਰਮ ਜਾਉਂਦੇ ਜੈਨੇ। ਜਦੋਂ ਤੋਂ ਜੇਪਾ ਦੇਖੀ ਹੈ ਇਲਾਕੇ ਦਾ ਟੋਟਲ ਲਾਸ ਨੀ ਹੋ ਗਿਆ। ਹਰ ਇੱਕ ਦੇ ਪ੍ਰਭਾਵਤ ਹੋਗੇ ਚਾਹੇ ਕੋਈ ਖੇਤੀ ਵਾਲਾ ਚਾਹੇ ਕੋਈ ਆਪਣਾ ਮਜ਼ਦੂਰ ਵਰਗਾ ਜਾਂ ਆਪਣੇ ਹੀ ਡੇਲੀ ਵਾਲੇ ਆ ਕੋਈ ਖੇਤਾਰਿਆ ਨਹੀਂ ਜਿਹਨਾਂ ਨੂੰ ਨੁਕਸਾਨ ਨਹੀਂ ਹੋਇਆ ਤੇ ਆਪਣੇ ਤਾਂ ਉਹ ਕਹਾਣੀਆਂ ਕਿ ਆਪਾਂ ਸਾਰੇ ਇੱਕ ਹਾਰਾ ਨਾਰਾ ਆਪਣੇ ਭਰਾਵਾਂ ਦੇ ਨਾਲ ਇੱਥੇ ਮਾਰਨ ਦੇ ਖੜੇ ਆ ਤੇ ਨੁਕਸਾਨ ਦਾ ਤਾਂ ਕੋਈ ਅੰਦਾਜ਼ਾ ਨਹੀਂ ਤੇ ਬਿਆਨ ਕਰਨ ਨੂੰ ਪਰ ਹੈ ਜੀ ਇਹਨਾਂ ਨੁਕਸਾਨਾਂ ਦਾ। ਤੇ ਭਾਜੀ ਤੁਹਾਨੂੰ ਜਿੱਦਾਂ ਅੱਗੇ ਦੱਸਿਆ ਵੀ ਆਡੇ ਇਲਾਕੇ ਦੇ ਸਾਰੇ ਲੋਕ ਹੈ। ਤਾਂ ਨੂੰ ਸਾਰੇ ਇਲਾਕੇ ਦੇ ਵਿੱਚ ਕੱਲੇ-ਕੱਲੇ ਪਿੰਡ ਦੇ ਹੀ ਵਿਰੇ ਆ। ਤੇ ਬਾਕੀ ਦੋ ਗਪਿੰਡ ਆ ਜਿਨ੍ਹਾਂ ਦੇ ਮਤਲਬ ਡੰਗਰ ਮਰ ਗਏ ਤੇ ਰੁੜ ਗਏ ਆ ਕਈਆਂ ਕੋ ਮਤਲਬ ਇਹ ਪਾਰਲਾ ਪਿੰਡ ਕਣੀਏ ਦੇ ਬੇਟ ਆ ਕੇ ਚੰਡੀਗੜਾ ਵਾਦੀ ਜਿਹੜਾ ਪਾਰਲਾ ਪਿੰਡ ਆ ਉਹਨਾਂ ਲੋਕਾਂ ਕੋ ਆਪਣੀ ਜਾਨ ਵਾਹ ਬਚੀ ਉਹਨਾਂ ਦੇ ਉੱਥੇ ਬੱਚੇ ਹੀ ਮਰ ਗਏ ਜਿਆਦਿਆਂ ਇਹ ਜਿਹੜਾ ਦੂਜਾ ਚੰਡੀਗੜਾ ਵਾਦੀ ਉਹਨਾਂ ਨੇ ਵਿਚਾਰੇ ਆ ਫਿਰ ਮਜਬੂਰੀ ਤੇ ਮਾਰਿਆ ਰੱਸੀ ਖੋਹ ਤੇ ਓ ਰੋੜ ਰੜ ਗਈਆਂ ਮੱਜਾਂ ਉਹਨਾਂ ਦੀ ਇਹ ਆਪਣੇ ਕੋ ਜਿੰਨੇ ਵੀਰ ਜਿਹੜੇ ਅੱਜ ਖਲੋਤੇ ਆ ਇਹਨਾਂ ਦੇ ਘਰਾਂ ਦੇ ਵਿੱਚ ਇੱਕ ਇੱਕ ਡੰਗਰ ਵੀ ਨਹੀਂ ਹੈਗਾ ਉਹਨਾਂ ਰੋੜੇ ਦੇ ਵੀ ਜਿਆਦਿਆਂ ਦੇ ਵੀ ਆ ਪਰ ਕਈਆਂ ਕੋ ਜਿੰਨਾਂ ਕੋ ਪੰਜ ਵੀ ਉਹਨਾਂ ਦੀ ਦੋ ਰੁੜਗੀਆਂ ਤਿੰ ਇਹਨਾਂ ਵੀਰਾਂ ਜਿਹੜੇ ਵੀਰਾਂ ਨੂੰ ਅੱਜ ਦਿਨ ਲਗੇ ਇਹਨਾਂ ਦੇ ਘਰ ਚ ਇੱਕ ਇੱਕ ਵੀਰੀ ਹੈਗਾ ਇਹਨਾਂ ਦੀਆਂ ਸਾਰੀਆਂ ਸਾਰੀਆਂ ਇਹਨਾਂ ਦੇ ਦਿਲ ਜਾਣਦੇ ਆ ਜੀ ਜਿਨ੍ਹਾਂ ਦੀ ਜਿਨ੍ਹਾਂ ਦਾ ਸਾਰਾ ਸਾਰਾ ਕੁਝ ਲੁੱਟ ਗਿਆ ਵਾ ਇਹਨਾਂ ਦੀ ਜੰਨੀਆਂ ਸੀਸਾ ਜਿਨ੍ਹਾਂ ਨੇ ਮਨ ਤੋਂ ਇਹਨਾਂ ਦੀ ਨਿਕਲਣੀਆਂ ਜੋ ਕਿ ਉਹ ਉਸ ਵੀਰ ਦਾ ਬਹੁਤ ਬਹੁਤ ਧੰਨਵਾਦ ਉਹਨੂੰ ਮਹਾਰਾਜ ਨੇ ਬਹੁਤ ਜ਼ਿਆਦਾ ਦਿੱਤਾ ਉਹਨੇ ਇਹਨਾਂ ਨੂੰ ਤੇਰਫੋੜ ਭੇਟਾ ਕਰਨ ਰਿਆ ਆਪਣੇ ਉਹਦਾ ਬਹੁਤ ਬਹੁਤ ਧੰਨਵਾਦ ਤੇ ਇਹਨਾਂ ਵੀਰਾਂ ਦੀ ਰੋਜ਼ੀ ਰੋਟੀ ਰੋੜੀ ਬੋੜੀ ਚੱਲ ਜਾਵੇ ਹਾਂ ਤੇ ਫੋਟੋ ਅੱਤ ਕਰੇ ਗਏ ਤਾਂ ਕਿ ਚੌਕਾਂ ਤੋਂ ਪਾਣੀ ਲੱਫਾ ਕੇ ਦੇਖਿਆ ਆਪਣੇ ਨੂੰ ਬਚਾਇਆ ਕੰਮ ਚਾਰਾ ਵੱਢ ਕੇ ਪਾਜ ਉਹਨਾਂ ਦਾ ਜਿਹੜਾ ਪਾਣੀ ਖਤਮ ਹੋ ਗਿਆ ਕੰਮ ਸਾਰਾ ਰੁੜਗੀਆਂ ਤੇ ਮਰਗੀਆਂ ਮਰ ਗਏ ਸਾਰੇ ਮਰ ਗਏ ਅੱਜ ਸਿੱਖਾਇਆ ਕਿ ਜਿਹਨਾਂ ਚੌਕ ਬਹੁਤ ਧੰਨਵਾਦ ਜਿਹੜਾ ਜਿਆਦਾ ਵੀ ਜਿਹੜੇ ਜਾ ਕੇ ਸਾਡਾ ਨਾ ਮੁੱਠੇ ਦੇ ਕੇ ਆ ਸਾਰਾ ਕੋ ਦਿੱਤੇ ਸਾਰੇ ਪਿੰਡਾਂ ਦੇ ਨਾਲ ਸਰਵਾ ਕੀਤਾ ਸਰਵਾ ਕਰਕੇ ਵੀ ਦੇਖਿਆ ਜਿਹਦਾ ਮਾਲ ਦਾ ਜਿਆਦਾ ਨੁਕਸਾਨ ਹੋਇਆ ਉਹਨਾਂ ਵੀ ਨਾਲ ਉਹਨਾਂ ਉਹਨਾਂ ਨੂੰ ਕਰ ਦਿੱਤੇ ਇਹਨਾਂ ਨੂੰ ਵੀ ਦਾ ਬਹੁਤ ਧੰਨਵਾਦ ਇਹਨੇ ਪਛਾਏ ਨਹੀਂ ਸਕਦੇ ਕਿੰਨੇ ਗਾਵ ਤੋਂ ਸਾਡੇ ਕੋ ਮੱਝਾਂ ਹੈ ਛੇ ਮੱਝਾਂ 我去那